ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੀ। ਗੱਭਣ ਪਸ਼ੂ ਤਿੱਪ ਕੇ ਭਰਾ ਕੇ ਖੜੋ। ਅੱਜ ਦੀ ਸੱਜਣੋ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਗੁਰਪ੍ਰੀਤ ਸਿੰਘ ਗੋਪੀ ਕੋਲ ਪਹੁੰਚੇ ਆ। ਸਾਰੀ ਜਾਣਕਾਰੀ ਫੁੱਲ ਵੀਡੀਓ ਦੇ ਵਿੱਚ ਆਪਾਂ ਲੈ ਕੇ ਕਰਦੇ ਹਾਂ ਸਾਂਝੀ, ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ। ਬਾਈ ਗੁਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ, ਨਾਮ ਦਾ ਬਾਬਾ ਦੀਪ ਸਿੰਘ ਦੀ ਬੜੀ ਕਿਰਪਾ।
ਚੱਲ ਸ਼ੁਕਰ ਹੈ ਰੱਬ ਦਾ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਕਰੀਏ ਕਿਹੜਾ ਨੋਟ ਬਾਈ?
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, ਤੇ ਮੋਬਾਈਲ ਨੰਬਰ?
9814164964।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹਦੇ ਬੋਰਡ ਬਾਹਰ ਲੱਗ ਗਏ ਆ, ਨੰਬਰ ਉਂਝ ਹੀ ਨੋਟ ਹੋਣ ਲੱਗੇ ਹੈ।
ਹਾਂਜੀ ਹਾਂਜੀ, ਨੋਟ ਹੋਣ ਲੱਗ ਗਿਆ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਸੰਧੂ ਸਾਹਿਬ ਕੋਈ ਆਵੇ ਭੈਣ ਭਰਾ, ਕਈ ਵਾਰੀ ਘਰੇ ਨਹੀਂ ਹੁੰਦਾ, ਅਗਲਾ ਨੰਬਰ ਲਾ ਲੈਂਦਾ।
ਲਾ ਲੈਂਦਾ, ਲਾ ਲੈਂਦਾ ਹਨਾ।
ਹਾਂਜੀ ਹਾਂਜੀ।
ਤੇ ਮਹਿੰ ਗੱਭਣ ਆ।
ਇਹ ਗੱਭਣ ਹੈ ਜੀ, 8 ਦਿਨ ਖੜਦੀ ਆ ਜਾਂ ਹਫ਼ਤਾ 10 ਵੀ ਲੈ ਸਕਦੀ ਹੈ।
ਠੀਕ ਆ, ਚੱਲ ਤੋਰ ਦਿਓ।
ਮੈਂ ਵੱਡੀ ਪੂਰੀ। ਹਾਂਜੀ
ਅੱਜ ਦਾ ਰੇਟ ਹੋਰ ਹੈ ਤੇ ਸੂਈ ਦਾ ਰੇਟ ਹੋਰ ਹੈ ਨਾ।
ਹਾਂਜੀ ਹਾਂਜੀ ਹਾਂਜੀ। ਅੱਜ ਦਾ ਰੇਟ ਹੋਰ ਸੰਧੂ ਸਾਹਿਬ ਐ ਨਹੀਂ ਤੋਰ।
ਠੀਕ, ਤੋਰ ਦਿਓ। ਲਓ ਜੀ।
14 ਕਿਲੋ ਦੁੱਧ ਸੰਧੂ ਸਾਹਿਬ ਪਿਛਲੇ ਸੂਏ ਕੱਢਿਆ ਜੀ।
ਅੱਛਾ, ਠੀਕ ਹੈ,
ਹਾਂਜੀ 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 ਹਾਂਜੀ
14 ਕਿਲੋ।
ਹਾਂਜੀ। ਚੰਗੇ ਪੂਰੇ ਭਾਂਡੇ ਵਜਨਦਾਰ ਵਾਲੀ ਹੈ, ਇਹ ਤਾਂ ਕੱਚੀ ਨਾ 10 ਦਿਨ ਲੈਂਦੀ ਹੈ ਜੀ।
ਠੀਕ ਹੈ। ਰੇਟ?
ਇਹ ਤਾਂ ਸੰਧੂ ਸਾਹਿਬ ਤਿਆਰ ਹੋਵੇ ਫਿਰ ਤਾਂ ਦੇ ਦਈਏ ਆਪਾਂ ਲੱਖ ਹੀ ਵੱਟ ਲਈਏ ਪੂਰਾ।
ਹਾਂ, ਚੱਲ ਅਜੇ ਦਿਨ ਲੈਂਦੀ ਆ।
ਆ ਹਾਂ ਨਾ ਹੀ 90 ਦੀ ਦਈਏ, ਪਰ 90 ਦੀ ਫੁਲਕਾਰੀ ਲਾ ਕੇ ਏਡੀ ਮੈਂ ਆਉਂਦੀ ਨਹੀਂ ਜੇ ਕੋਈ 8-10 ਦਿਨ ਸਾਂਭ ਲਏ ਤੇ।
ਨਹੀਂ, ਰਾਜੀ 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 ਬਾਜੀ ਆ।
ਹਾਂਜੀ, ਰਾਜੀ ਬਾਜੀ ਆ। ਹਾਂਜੀ,
ਤੇ ਚੱਲ ਕਰ ਦਈਏ ਛੋਟ ਜਿਹਾ ਪਾ ਅੱਜ।
ਤੁਸੀਂ ਦੱਸੋ।
85 ਦੀ ਹਾਂ ਤੇ ਨਾ ਹੀ ਜੀ ਚੋਂ 200 ਰੁਪਈਆ ਛੋਟ ਹੋਣੀ ਆ।
ਨਹੀਂ, 88 ਦੀ ਦਈਏ।
ਹਾਂਜੀ,
86, 88 ਦੀ, 88 ਦੀ।
ਅੱਛਾ, ਠੀਕ ਆ।
ਹਾਂਜੀ।
ਤੇ ਦੂਜੇ ਨੰਬਰ ਵਾਲੀ?
ਦੂਜੇ ਨੰਬਰ ਵਾਲੀ ਥੱਲੇ 9 ਕਿਲੋ ਦੁੱਧ ਜਿਹਦੇ ਉਹ ਨੀਲੀ ਦੀ ਕੱਟੀ ਪਿਓਰ।
ਪਰਲੀ ਕੱਟੀ ਆਹ ਕੱਟੀ ਆ ਗਈ ਹਨਾ।
ਪਰਲੀ ਕੱਟੀ ਆ ਜਿਹੜੀ। ਹਾਂਜੀ ਹਾਂਜੀ, ਕੱਟੀ 15 ਤੋਂ 20 ਦਿਨਾਂ ਦੀ ਤੇ 9 ਕਿਲੋ ਦੁੱਧ ਜਿਹਦੇ ਥੱਲੇ।
ਬਿਲਕੁਲ ਠੀਕ ਹੈ, ਤੋਰ ਦੇ। 9 ਕਿਲੋ
ਹਾਂਜੀ ਹਾਂਜੀ ਹਾਂਜੀ।
ਲੇਵਾ ਲੂਵਾ ਚੰਗਾ ਨਾ ਘਾਟਾ।
ਚੰਗਾ ਚੰਗਾ ਜੀ, ਪੂਰਾ ਵਧੀਆ।
ਸਹੀ ਗੱਲ ਹੈ।
ਹਾਂਜੀ
ਲੋ ਸੱਜਣੋ, ਕੱਟ ਵਾਲਾ ਲੇਵਾ।
ਹਾਂਜੀ ਹਾਂਜੀ।
ਲਓ ਜੀ, ਲੈ ਆ ਮੇਰਾ ਵੀਰ।
ਚੱਲ ਕੋਈ ਨਹੀਂ, ਲੈ ਜਾ।
ਬੱਚੇ ਦਾ ਕਰਕੇ ਕਰਦੀ ਹੈ।
ਆ ਇਹਨੂੰ ਘੁਮਾ ਕੇ ਲੈ ਜਾ ਉਹ ਦੂਜੇ ਰੋਗ ਨੂੰ। ਚੱਲ ਬਈ। ਤੇ ਇਹਦਾ ਬਾਈ ਜੀ ਰੇਟ?
70 ਦੀ ਦੇ ਦਈਏ ਜੀ।
ਛੋੜ ਕੇ ਨਹੀਂ ਕਰ ਦਈਏ?
ਕਰ ਦੋ ਤਿੰਨ ਚਾਰ।
ਪੰਜ ਹੀ ਨਾ ਕਰ ਦਈਏ?
ਕਰ ਦੋ। 65 ਦੀ ਦੇ ਦਿੰਦੇ ਆ।
ਕਰ ਦਈਏ ਨਾ।
ਚਵਾਈ ਚੂਈ ਚੰਗੀ ਲੱਗੀ ਜੀ।
65,000 ਦੀ ਗਾਉਂ, 65,000 ਦੀ ਗਾਉਂਦੀ ਜਾਵੇ ਹਨਾ।
ਅਜੇ ਸ਼ਾਮਾਂ ਨੂੰ ਬਣੂ, ਅਜੇ ਟਾਈਮ ਮੇਰੇ ਹਿਸਾਬ ਨਾਲ। ਟਾਈਮ ਅਜੇ ਵੇਖ ਲਓ ਕਿੰਨਾ ਆਇਆ।
ਟਾਈਮ ਤਾਂ 9 ਵਜੇ ਆ ਜੀ।
9 ਵਜੇ ਅਜੇ ਸਵੇਰ ਦੇ।
ਹਾਂ ਸੱਜਣੋ, ਸਵੇਰ ਦਾ 9:30 ਦਾ ਟਾਈਮ ਹੋ ਚੱਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮੈਂਹ ਦਾ ਕੱਟੀ ਆ,
ਹਾਂਜੀ, ਇਹਦੇ ਮਗਰ ਕੱਟੀ।
ਉੱਚਾ ਨਾ ਬੱਚਿਆਂ ਦਾ।
ਹਾਂਜੀ, ਉੱਚਾ ਬੱਚਾ 7 ਕਿਲੋ ਤੇ ਪਹਿਲਣ ਜੇ।
ਠੀਕ ਆ,
ਦੰਦਾਂ ਚੋਂ ਜੇ ਛਿੱਗੀ ਆ। ਹੁਣੇ ਲੈ ਕੇ ਆਇਆ ਅੱਜ।
ਠੀਕ ਆ।
ਅਜੇ ਆਂਦੀ ਹੈ। ਲੰਗਰ ਅਜੇ ਮੁਸ਼ਕਿਲ ਮੁਸ਼ਕਿਲ ਨਹੀਂ ਆਈ।
ਪਹਿਲਾ ਸੂਆ। ਕੋਈ ਨੀ, ਲੈ ਆ ਮੇਰਾ ਵੀਰ, ਘੁਮਾ ਲਿਆ।
ਹੁਣੇ ਹੀ ਸੰਧੂ ਸਾਹਿਬ ਲਿਆਂਦੀ ਹੈ ਧਾਰਾਂ ਮਾਰ ਕੇ।
ਠੀਕ ਆ।
ਹਾਂਜੀ।
ਸਿੰਗ ਸੁੰਗ ਚੰਗਾ ਲੱਗਾ ਨਾ ਝੋਟੀ ਨੂੰ।
ਚੰਗਾ ਜੀ, ਪਹਿਲਣ ਆ।
ਹੂੰ।
ਤੇ ਬਣੀ ਜੇ 15 ਦਿਨਾਂ ਦੀ। ਆਪਾਂ ਆਪਦੇ ਪਿੰਡੋਂ ਇੱਥੋਂ ਲਈ ਨਾਲੋਂ ਹੀ ਘਰੋਂ।
ਅੱਛਾ, ਬਣੀ ਆ।
ਹਾਂਜੀ।
ਤੇ ਰੇਟ?
70 ਦੀ ਦਈਏ।
ਹਾਂ ਨਾ,
65 ਦੀ ਜਾਣ ਦੋ।
ਬਾਹਰ ਦੀ ਨਾ ਕਰ ਦਈਏ?
ਕਰ ਦੋ।
ਕਰ ਦਈਏ ਹਨਾ।
ਕਰ ਦੋ।
ਦੁੱਧ ਸੱਤ ਹੈ, 60 ਦੀ ਜਾਣ ਗਈ।
60 ਦੀ ਕਰ ਦੋ। 60 ਦੀ ਜਾਣ ਦੋ ਗੱਲ। ਜਾਣ ਦੀ ਤੇ ਨਾਲ ਕੱਟੀ ਜੀ।
ਦੁੱਧ ਪੱਕਾ 7 ਕਿਲੋ ਆ।
7 ਕਿਲੋ ਦੁੱਧ ਜੇ ਤੇ ਕੱਟੀ ਤੇ ਮਿਲਦੀ ਆ।
ਹੂੰ, ਦੋਵੇਂ ਟਾਈਮ ਲੇਵਾ ਚੰਗਾ ਹਨਾ।
ਹਾਂ, ਦੋਵੇਂ ਟਾਈਮ। ਲੇਵਾ ਚੰਗਾ।
ਹੂੰ, ਚਲੋ ਕੋਈ ਨਹੀਂ, ਜੀਂਦੀ ਰਵੇ।
ਹਾਂਜੀ।
ਅੱਗੇ ਆ ਕੇ ਗਾਂ ਹਨਾ, ਤਾਜੀ ਸੂਈ ਬੈੜ।
ਗਾਂ ਤਾਜੀ ਸੂਈ, ਕੱਲ ਸੂਈ ਜੇ, ਉਹ ਵੱਛੀ।
ਚਲੋ ਲਿਆਓ ਤੋਰੋ।
ਤੇ ਇਹ ਵੀ ਪਹਿਲਾਂ।
ਪਹਿਲਣ।
ਹਾਂਜੀ।
ਠੀਕ ਆ, ਹੌਲਾ ਪਾ।
ਹੌਲਾ ਹੀ ਭਾ ਤੇ ਭਾ ਤਾਂ ਕੋਈ ਵੀ ਨਹੀਂ ਕਰਨਾ।
ਹੂੰ
ਨੁਹਾਈ ਨੁਹਾਈ ਨਹੀਂ ਇਹ ਸੂਈ ਸਵਾਈ ਕਰਕੇ ਨਾ।
ਹੂੰ, ਥਣ ਚੰਗਾ ਸੱਜਣੋ, ਥੋੜੀ ਬਹੁਤੀ ਭਲ ਪਈ ਆ। ਆ ਵੱਛਾ,
ਹਾਂਜੀ, ਆ ਵੱਛੀ।
ਵੱਛੀ ਆ, ਵੱਛੀ ਆ ਗਈ ਹਨਾ।
ਵੱਛੀ ਵੱਛੀ ਹੈ। ਹਾਂਜੀ।
ਠੀਕ ਆ, ਲੈ ਆ ਮੇਰਾ ਵੀਰ।
ਠੰਡੀ।
ਅੱਛਾ, ਥਣ ਪੂਰਾ ਵੱਡਾ ਨਾ ਉਂਝ, ਬਾਕੀ ਇਹਨਾਂ ਭਲਾਂ ਭਲਾਈਆਂ ਪਾਈਆਂ ਕਰਕੇ ਨਾ ਥਣ ਨਿੱਕਾ ਜਾਪਦਾ।
ਠੰਡੀ। ਪੂਰਾ ਵੱਡਾ। ਹਾਂਜੀ ਹਾਂਜੀ ਹਾਂਜੀ।
ਹੂੰ, ਮਗਰਲੀ ਸਾਈਡ ਵੀ ਭਲ ਹੈਗੀ ਆ,
ਹਾਂਜੀ।
ਭਲਾ ਹੀ ਥਣ ਲੁਕਿਆ ਸੱਜਣੋ, ਥਣ ਚੰਗਾ ਹੋਊਗਾ। ਤੇ ਰੇਟ?
ਦੇ ਦਈਏ 32 33 ਦੀ।
ਅੱਛਾ, ਧਾਰਾ ਮਰਵਾ ਦੇ ਮੇਰਾ ਵੀਰ ਹਨਾ, ਕਿ ਇਹਨੂੰ ਇਹ ਨਾ ਜਾਪੇ ਵੀ ਥਣ ਨਿੱਕਾ ਤੇ ਨੋ ਭਲ ਪਈ ਕਰਕੇ ਆ ਹਨਾ, ਭਲ ਪਈ ਹਨਾ, ਲੈ ਜੂਗੀ ਸੱਜਣੋ।
ਹਾਂਜੀ। ਹਾਂ। ਉਹ 32 ਹੋ ਗਈ। ਭਾਲ ਬੜੀ ਲੈ ਜੂਗੀ ਅੱਜ, ਲੈ ਜੂਗੀ। ਹਾਂਜੀ। ਨਹੀਂ ਖੜੀ।
ਅਜੇ ਤੇ ਹੱਥਾਂ ਨੂੰ ਮੁੱਠੀ 'ਚ ਹੀ ਆਉਂਦਾ ਕਿਉਂਕਿ ਭਲ ਪਈ ਕਰਕੇ। ਤੇ ਪਸਮਾ ਪਸਮੂ ਹੈ 28,000 ਦੀ ਮਿਲ ਜੂਗੀ।
28,000 ਦੀ ਦੇ ਦਾਂਗੇ ਸੰਧੂ ਸਾਹਿਬ, 28 ਦੀ ਦੇ ਦੀ। ਹਾਂਜੀ ਹਾਂਜੀ ਹਾਂਜੀ, ਪੱਕੀ।
ਆਹ ਪਸ਼ੂ ਜੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।
ਹਾਂਜੀ।